ਸੋ ਸੰਗਤ ਨੂੰ ਬੇਨਤੀ ਹੈ, ਆਪਣੀ ਆਪਣੀ ਜਗ੍ਹਾ ਮੱਲ ਕੇ ਬੈਠਣ ਦੀ ਕਿਰਪਾਲਤਾ ਕਰੋ। ਸੰਗਤਾਂ ਦਾ ਜਿਹੜਾ ਠਾਠਾ ਮਾਰਦਾ ਇਕੱਠ ਆਪ ਜੀ ਦੇਖ ਰਹੇ ਹੋ, ਦੇਖੋ ਕਿ ਸੰਗਤ ਕਿੰਨੀ ਬੈਠੀ ਹੋਈ ਹੈ। ਸੋ ਸੰਗਤ ਨੂੰ ਬੇਨਤੀ ਹੈ, ਰੋਜ਼ ਇੱਕ ਦਾ ਸੇਵਾਦਾਰਾਂ ਦੇ ਬਿਨਾਂ ਦੂਜੀ ਸੰਗਤ ਨੂੰ ਬੇਨਤੀ ਹੈ, ਬੱਚਿਆਂ ਨੂੰ ਨਾਲ ਲੈ ਕੇ ਗਰਾਊਂਡ ਦੇ ਵਿੱਚ ਨਾ ਘੁੰਮਣ, ਆਪੋ ਆਪਣੀ ਜਗ੍ਹਾ ਮੱਲ ਕੇ ਬੈਠਣ ਦੀ ਕਿਰਪਾਲਤਾ ਕਰੋ। ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ। ਬਜ਼ੁਰਗਾਂ ਨੂੰ ਬੇਨਤੀ ਹੈ ਕਿ ਆਪ ਜੀ ਦੇਖ ਰਹੇ ਹੋ ਪੂਰਾ ਜਾਹੋ ਜਲਾਲ, ਚੜ੍ਹਦੀ ਕਲਾ ਦਾ ਪ੍ਰਤੀਕ ਮਹਾਨ ਮਹੱਲਾ, ਗੁਰੂ ਦੇ ਨਿਸ਼ਾਨ, ਗੁਰੂ ਦੇ ਨਗਾਰੇ, ਹਾਥੀ, ਘੋੜੇ, ਸੋ ਨਗਾਰਿਆਂ ਦੇ ਉੱਤੇ ਜਿਹੜੀ ਸਮੁੱਚੇ ਨਿਹੰਗ ਸਿੰਘ ਦਲਾਂ ਪੰਥਾਂ ਦੇ ਨਗਾਰਤੀ ਸਿੰਘਾਂ ਵੱਲੋਂ ਲਗਾਈ ਜਾ ਰਹੀ ਹੈ, ਚੜ੍ਹਦੀ ਕਲਾ ਦਾ ਪ੍ਰਤੀਕ।
ਆ ਗਿਆ, ਆ ਗਿਆ। ਨਾ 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 ਨਾ, ਪਿੱਛੇ ਰਹੋ, ਪਿੱਛੇ ਕੋਣ
ਸੋ ਬਾਬਾ ਜੀ ਬਾਬਾ ਮੇਜਰ ਸਿੰਘ ਜੀ ਸੋਢੀ ਜੀ ਦਸ਼ਮੇਸ਼ ਪ੍ਰਕਾਸ਼ ਨੂੰ ਸਮੁੱਚੇ ਜਥੇ ਸਮੇਤ ਹਾਜ਼ਰ ਨੇ।
ਮੰਨਦੇ ਜੇ ਤੁਹਾਡੇ ਤੋਂ ਦੋ ਦੋ ਦਿਨ ਘਮਾਈ ਜਾਂਦੀ ਐ ਇਧਰ ਵੀਰਾ ਦਾ।
ਸਤਿਗੁਰਾਂ ਜੀ ਦੀ ਮਹਾਨ ਬਖਸ਼ਿਸ਼, ਰਹਿਮਤ, ਕਿਰਪਾ ਸਦਕਾ ਜਗਤ ਗੁਰੂ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਸਤਿਗੁਰਾਂ ਜੀ ਦੇ ਪ੍ਰਕਾਸ਼ ਗੁਰਪੁਰਬ ਤੇ ਆਪ ਸਮੁੱਚੀਆਂ ਸੰਗਤਾਂ ਬੜੇ ਪ੍ਰੇਮ ਸਤਿਕਾਰ ਦੇ ਨਾਲ ਹਾਜ਼ਰੀਆਂ ਭਰ। ਦਾਨ ਦਿਓ ਇਨਹੀ ਕੋ ਭਲੋ ਔਰ ਆਪ ਕੋ ਦਾਨ ਨਾ ਲਾਗਤ ਨੀਕੋ। ਖਾਲਸਾ ਪੰਥ ਦੇ ਦਰਸ਼ਨ ਦੀਦਾਰੇ ਹੋ ਰਹੇ ਨੇ। ਗੁਰੂ ਕੇ ਘੋੜ ਸਵਾਰ ਬੜੇ ਪ੍ਰੇਮ ਸਤਿਕਾਰ ਦੇ ਨਾਲ ਆਪ ਸਾਰੀਆਂ ਸੰਗਤਾਂ ਨੂੰ ਜੌਹਰ ਵਿਖਾ ਰਹੇ ਨੇ। ਮਹੱਲਿਆਂ ਦੇ ਵਿੱਚ ਬੜੇ ਪ੍ਰੇਮ ਸਤਿਕਾਰ ਦੇ ਨਾਲ ਸਾਰੀਆਂ ਸੰਗਤਾਂ ਹਾਜ਼ਰੀਆਂ ਭਰ ਰਹੇ। ਸੰਪਰਦਾਇ ਕਲਗੀਧਰ ਪਾਤਸ਼ਾਹ ਮਹਾਰਾਜ ਸਤਿਗੁਰਾਂ ਜੀ ਬਾਬਾ ਬਕਾਲਾ ਸਾਹਿਬ ਜੀ ਦੇ ਮੌਜੂਦਾ ਮੁਖੀ ਸਿੰਘ ਸਾਹਿਬ ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਵਾਲੇ ਮਹਾਂਪੁਰਖ, ਸਤਿਕਾਰ ਦੇ ਬਾਬਾ ਸਿੱਧਾ ਸਿੰਘ ਜੀ ਭਿੱਖੀਵਿੰਡ ਵਾਲੇ ਮਹਾਂਪੁਰਖ, ਬਾਬਾ ਗਾਜਰ ਸਿੰਘ ਜੀ ਹਰੀਆਂ ਜੀ ਗੁਰੂ ਨਾਨਕ ਮੜੀਆਂ ਦਲ, ਬਾਬਾ ਕੁਲਦੀਪ ਸਿੰਘ ਜੀ ਢਾਲ ਸਾਹਿਬ ਵਾਲੇ ਮਹਾਂਪੁਰਖ, ਨਾਨਕ ਦੇਵ ਸਾਹਿਬ ਜੀ ਮਹਾਰਾਜ ਗੁਰੂ ਕੇ ਘੋੜਸਵਾਰ ਦਲ ਬਾਬਾ ਬੁੱਧੀ ਚੰਦ ਸਾਹਿਬ ਜੀ ਦੇ ਘੋੜ ਕਰਵਾ ਰਹੇ ਨੇ। ਇਹ ਗੁਰੂ ਕਾ ਖਾਲਸਾ, ਜਿਸ ਖਾਲਸੇ ਪੰਥ ਉੱਪਰ ਕਲਗੀਧਰ ਪਾਤਸ਼ਾਹ ਮਹਾਰਾਜ ਸਤਿਗੁਰਾਂ ਜੀ ਦੀਆਂ ਬੇਅੰਤ ਬਖਸ਼ਿਸ਼ਾਂ ਰਹਿਮਤਾਂ। ਖਾਲਸਾ ਮੇਰੇ ਰੂਪ ਹੈ ਖਾਸ, ਖਾਲਸੇ ਮੈਂ ਹੋ ਗੁਰੂ ਨਿਵਾਸ, ਜਿਤ ਜਿਤੇ ਵੀ ਕੇ ਪ੍ਰਸਾਦ। ਜਿੰਨੇ ਵੀ ਕਲਗੀਧਰ ਪਾਤਸ਼ਾਹ ਮਹਾਰਾਜ ਸਤਿਗੁਰਾਂ ਜੀ ਨੇ ਯੁੱਧ ਜਿੱਤੇ, ਉਹ ਗੁਰੂ ਖਾਲਸੇ ਦੀ ਕਿਰਪਾ ਸਦਕਾ। ਸੇਵ ਕਰੀ ਇਨਹੀ ਕੀ ਭਾਵਤ ਔਰ ਕੀ ਸੇਵ ਸੁਹਾਗਤ ਜੀ ਕੋ, ਦਾਨ ਦਿਓ ਇਨਹੀ ਕੋ ਭਲੋ ਔਰ ਆਨ ਕੋ ਦਾਨ ਨ ਲਾਗਤ ਨੀਕੋ। ਬੇਨਤੀ ਹੈ ਸੰਗਤ ਜੀ, ਪਿੱਛੇ ਪਿੱਛੇ ਹੋ ਕੇ ਘੋੜਿਆਂ ਦੀਆਂ ਦੌੜਾਂ ਦੇ ਦੋ ਦੋ ਘੋੜਿਆਂ ਦੇ ਉੱਪਰ, ਚਾਰ ਚਾਰ ਘੋੜਿਆਂ ਦੇ ਉੱਪਰ ਸਵਾਰ ਹੋ ਕੇ ਗੁਰੂ ਕੇ ਲਾਲ ਆਪ ਸਾਰੀਆਂ ਸੰਗਤਾਂ ਦਰਸ਼ਨ ਦੀਦਾਰੇ ਕਰ ਰਹੇ ਹੋ। ਗੁਰੂ ਕੇ ਲਾਲ, ਗੁਰੂ ਕੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਤੇ ਆਪ ਸਾਰੀਆਂ ਸੰਗਤਾਂ ਨੂੰ ਦਰਸ਼ਨ ਦੀਦਾਰੇ ਹੋ। ਢੇਰ ਪਲੋਆ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਸਤਿਗੁਰ ਸਾਈ ਨਗਰੀ ਸ੍ਰੀ ਸੁਲਤਾਨਪੁਰ ਸਾਹਿਬ ਜੀ ਦੀ ਪਾਵਨ ਪਵਿੱਤਰ ਪਾਤਸ਼ਾਹ ਮਹਾਰਾਜ ਸਤਿਗੁਰਾਂ ਜੀ ਨੇ ਬੇਅੰਤ ਬਖਸ਼ਿਸ਼ਾਂ ਕੀਤੀਆਂ।
ਇੱਥੇ ਖਿਚਾ ਦਿਓ ਮੋਰੇ।
ਖਾਲਸੇ ਪੰਥ ਦੇ ਦਰਸ਼ਨ ਦੀਦਾਰੇ ਆਪ ਸਾਰੀਆਂ ਸੰਗਤਾਂ ਨੂੰ ਹੋ ਰਹੇ ਨੇ।
ਗੁਰੂ ਕਾ ਖਾਲਸਾ, ਖਾਲਸਾ ਮੇਰੇ ਹਿੰਦ ਹੈ ਖਾਸ, ਖਾਲਸੇ ਮੈਂ ਕਰੋ ਨਿਵਾਸ। ਖਾਲਸੇ ਦੇ ਵਿੱਚ ਹੀ ਸਤਿਗੁਰ ਮਹਾਰਾਜ ਜੀ ਨੇ ਕਿਹਾ, ਸਾਡੀਆਂ ਸਾਰੀਆਂ ਬਖਸ਼ਿਸ਼ਾਂ ਮਹਾਰਾਜ ਨੇ ਆਪਣੇ ਖਾਲਸੇ ਦੇ ਉੱਪਰ ਵਰਤਾਈਆਂ। ਖਾਲਸੇ ਪੰਥ ਦੇ ਦਰਸ਼ਨ ਦਿਦਾਰੇ ਆਪ ਸਾਰੀਆਂ ਸੰਗਤਾਂ ਨੂੰ ਹੋ ਰਹੇ ਨੇ। ਬੜੇ ਪ੍ਰੇਮ ਸਤਿਕਾਰ ਦੇ ਨਾਲ ਸਾਰੀਆਂ ਸੰਗਤਾਂ ਹਾਜ਼ਰੀਆਂ ਭਰ ਰਹੇ। ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਖੁਸ਼ੀਆਂ ਪ੍ਰਾਪਤ ਕਰੀਏ। ਪੀਵੋ ਪਾਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਗੁਰੂ ਚੇਲੇ ਦੀ ਬਖਸ਼ਿਸ਼ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਸਤਿਗੁਰਾਂ ਜੀ ਨੇ ਬਖਸ਼ਿਸ਼ ਕੀਤੀ ਹੈ।
ਉਹ ਰਹਿ ਜਾਂਦਾ ਪਿੱਛੇ ਹੀ ਹੈ ਨਾ, ਉੱਥੇ ਖਾ ਕੇ ਡੋਲ ਜਾਂਦਾ ਕੰਮ।
ਸਤਿਗੁਰਾਂ ਜੀ ਦੇ ਬਚਨਾਂ ਤੇ ਵੀ ਪਹਿਰਾ ਦਈਏ, ਜਿਨ੍ਹਾਂ ਨੇ ਇਹਦੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ। ਗੁਰੂ ਵਾਲੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਸਤਿਗੁਰਾਂ ਜੀ ਨੇ ਭੁੱਲੇ ਭਟਕਿਆਂ ਨੂੰ ਸਿੱਧੇ ਰਸਤੇ ਤੇ ਪਾਇਆ। ਬੇਅੰਤ ਆਈ ਸਤਿਗੁਰ ਮਹਾਰਾਜ ਜੀ ਦੀ ਬਾਣੀ ਮਹਾਰਾਜ ਨੇ ਉਚਾਰੀ। ਐਸੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਤਿਗੁਰਾਂ ਜੀ ਦੇ ਪ੍ਰਕਾਸ਼ ਗੁਰਪੁਰਬ ਤੇ ਆਪ ਸਮੁੱਚੀਆਂ ਸੰਗਤਾਂ ਬੜੇ ਪ੍ਰੇਮ ਸਤਿਕਾਰ ਦੇ ਨਾਲ ਹਾਜ਼ਰੀ।
ਤੀਜਾ ਚੌਥਾ ਗੇੜਾ ਇਹਨਾਂ ਦਾ।
ਚਾਰ ਹੈਗੇ, ਚਾਰ।
ਗੁਰਮੁਖੋ ਧਿਆਨ ਦੇ ਨਾਲ, ਹੌਲੀ ਹੌਲੀ ਧਿਆਨ ਦੇ ਨਾਲ,
ਨਾ ਨਾ ਰੋਕਦਾ ਹੀ ਆ।
ਬੜੇ ਪ੍ਰੇਮ ਸਤਿਕਾਰ ਦੇ ਨਾਲ ਸਾਰੀਆਂ ਸੰਗਤਾਂ ਮਹੱਲਿਆਂ ਦੇ ਵਿੱਚ ਹਾਜ਼ਰੀਆਂ ਭਰ ਰਹੇ ਹੋ।
ਮਾਰਤਾ ਬਾਬੇ ਨੇ, ਮਾਰਦੀਆਂ ਬਾਬੇ ਨੇ ਬ੍ਰੇਕਾਂ।
ਸੰਗਤਾਂ ਨੂੰ ਬੇਨਤੀ ਹੈ, ਸੰਗਤ ਜੀ ਬੜੇ ਧਿਆਨ ਦੇ ਨਾਲ ਪਿੱਛੇ ਹੋ ਕਰਕੇ ਘੋੜਿਆਂ ਦੀਆਂ ਦੌੜਾਂ ਦੇ ਦਰਸ਼ਨ ਦਿਦਾਰੇ ਕਰੀਏ। ਗੁਰੂ ਕੇ ਖਾਲਸੇ ਪੰਥ ਦੇ ਆਪ ਸਾਰੀਆਂ ਕਰਾਏ, ਸਭ ਸਿੱਖਣ ਕੋ ਸੁਖ ਦਏ। ਜੈ ਦਇਆ ਦੀਨ ਦਿਆਲ ਸਤਿਗੁਰੂ ਤਾਰਨਹਾਰ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ।
ਭਾਈ ਚਾਰ ਆ ਗਏ ਇਕੱਠੇ, ਭਾਈ ਚਾਰ ਆਉਂਦੇ ਇਕੱਠੇ ਉਹਦੇ।